ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਖੁਰਮੀ ਹਿੰਮਤਪੁਰਾ। ਅੱਜ ਮੈਂ ਸਾਊਥ ਹਾਲ ਵਿਖੇ ਹਾਂ ਤੇ ਸਾਊਥ ਹਾਲ ਵਿਖੇ ਡਾਕਟਰ ਤਾਰਾ ਸਿੰਘ ਆਲਮ ਜੀ ਦੇ ਗ੍ਰਹਿ ਵਿਖੇ ਉਹਨਾਂ ਦੇ ਵਿਸ਼ੇਸ਼ ਉਦਮ ਦੇ ਨਾਲ ਗੁਰੂ ਨਾਨਕ ਯੂਨੀਵਰਸਲ ਸੇਵਾ UK ਵੱਲੋਂ ਇੱਕ ਸਮਾਗਮ ਕਰਵਾਇਆ ਗਿਆ, ਜਿਸ ਦੌਰਾਨ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਗੁਰਬਚਨ ਸਿੰਘ ਖੁਰਮੀ ਜੀ ਵੱਲੋਂ ਉਹਨਾਂ ਦੇ ਜਵਾਨੀ ਸਮੇਂ ਲਿਖੇ ਹੋਏ ਲੋਕ ਤੱਥ ਸੱਪ ਅਤੇ ਮੋਰ ਉਹਨਾਂ ਨੂੰ ਰਿਲੀਜ਼ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਕਿਉਂਕਿ ਇਸ ਲੋਕ ਤੱਥ ਨੂੰ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕਰਨ ਦੇ ਲਈ ਲਗਭਗ ਉਹਨਾਂ ਦੀ ਮੌਤ ਤੋਂ 18 ਸਾਲ ਲੱਗ ਗਏ। ਤੇ ਅੱਜ ਮੈਂ ਆਪਣੇ ਆਪ ਨੂੰ ਪਿਤਾ ਦਿਵਸ ਤੇ ਆਪਣੇ ਆਪ ਨੂੰ ਵਡਭਾਗਾ ਸਮਝਦਾ, ਜਿਹੜਾ ਇਸ ਦਿਨ ਦੇ ਉੱਤੇ ਆਪਣੇ ਪਿਤਾ ਜੀ ਦਾ ਲਿਖਿਆ ਹੋਇਆ ਗੀਤ ਗਾਇਕ ਪਰਵਿੰਦਰ ਮੂਧਲ ਦੀ ਆਵਾਜ਼ ਦੇ ਵਿੱਚ ਲੋਕ ਅਰਪਣ ਕਰਨ ਦੀ ਰਸਮ ਅਦਾ ਕਰ ਰਹੇ ਹਾਂ। ਅੱਜ ਇੱਥੇ ਪੋਸਟਰ ਰਿਲੀਜ਼ ਕੀਤਾ ਗਿਆ ਤੇ 22 ਤਰੀਕ ਨੂੰ ਮੈਲਬਰਨ ਆਸਟ੍ਰੇਲੀਆ ਦੀ ਧਰਤੀ ਤੇ ਹਿੰਮਤਪੁਰਾ ਨਾਈਟ ਦੇ ਵਿੱਚ ਇਹ ਗੀਤ ਲੋਕ ਅਰਪਣ ਕੀਤਾ ਜਾਣਾ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੀ ਜੁੜੇ ਰਹੋਗੇ ਇਸ ਟੀਮ ਦੇ ਨਾਲ। ਮੈਂ ਮਾਣ ਨਾਲ ਦੱਸਣਾ ਚਾਹੂੰਗਾ ਕਿ ਅੱਜ ਦੇ ਇਸ ਪੋਸਟਰ ਰਿਲੀਜ਼ ਫੰਕਸ਼ਨ ਦੇ ਵਿੱਚ ਜਿੱਥੇ ਇੱਥੋਂ ਦੇ ਸਾਊਥ ਹਾਲ ਦੇ ਈਲਿੰਗ ਦੇ 5 ਵਾਰ ਦੇ MP Varinder Sharma ji ਤੇ ਨਾਲ ਹੀ ਈਲਿੰਗ ਦੇ ਸਾਬਕਾ ਮੇਅਰ ਸ਼੍ਰੀਮਤੀ ਮਹਿੰਦਰ ਕੌਰ ਮਿੱਢਾ, ਸ਼ਾਇਰਾ ਮਨਜੀਤ ਕੌਰ ਪੱਡਾ ਤੇ ਪਿੰਗਲਵਾੜਾ ਚੈਰੀਟੇਬਲ ਸੁਸਾਇਟੀ ਦੇ ਸਰਦਾਰ ਜਗਰਾਜ ਸਿੰਘ ਸਰਾਂ ਸਮੇਤ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਹਾਜ਼ਰੀ ਭਰੀ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਮੀਦ ਕਰਦਾ ਕਿ ਤੁਸੀਂ ਇਸ ਗੀਤ ਨੂੰ ਹੋਰ ਵੱਧ ਤੋਂ ਵੱਧ ਪਿਆਰ ਬਖਸ਼ੋਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punj Darya ਦੇ ਚੈਨਲ ਦੇ ਮਾਧਿਅਮ ਨਾਲ ਇਹ ਜੋ ਗੀਤ ਰਿਲੀਜ਼ ਕੀਤਾ ਜਾ ਰਿਹਾ ਹੈ, ਜਿਹੜੇ ਕਿ ਜਿਨ੍ਹਾਂ ਨੂੰ ਅਸੀਂ ਪੰਜਾਬੀ 'ਚ ਲੋਕ ਤੱਥ ਕਹਿੰਦੇ ਹਾਂ, ਗੁਰਬਚਨ ਸਿੰਘ ਖੁਰਮੀ ਹੋਣਾਂ ਦਾ, ਉਹਨਾਂ ਦੇ ਸੰਸਾਰ ਯਾਤਰਾ ਤੋਂ 18 ਸਾਲ ਬਾਅਦ ਗੀਤ ਨੂੰ ਰਿਲੀਜ਼ ਕੀਤਾ ਉਹਨਾਂ ਦੇ ਸੁਪੁੱਤਰ ਮਨਦੀਪ ਖੁਰਮੀ ਨੇ। ਤੇ ਖੁਸ਼ੀ ਦੀ ਗੱਲ ਹੈ ਕਿ ਆਪਣੇ ਪੁਰਖਿਆਂ ਨੂੰ ਯਾਦ ਰੱਖਣਾ, ਉਹਨਾਂ ਦੀਆਂ ਯਾਦਾਂ ਨੂੰ ਸਾਂਭਣਾ ਤੇ ਉਹਨਾਂ ਦੇ ਸੁਨੇਹੇ ਅੱਗੇ ਪਹੁੰਚਾਉਣੇ, ਇਹ ਇੱਕ ਸਾਹਿਤ ਦਾ ਤੇ ਸਾਹਿਤਕਾਰਾਂ ਦਾ ਕੰਮ ਹੈ। ਸੋ ਵੱਡੀ ਗੱਲ ਹੈ, ਮੈਂ ਇਸ ਗੱਲ ਤੇ ਖੁਸ਼ੀ ਮਹਿਸੂਸ ਕਰਦਾ ਕਿ ਅਸੀਂ, ਕਿਉਂਕਿ ਸਾਹਿਤ ਜਿਹੜਾ ਹੈਗਾ ਉਹ ਦੂਜਿਆਂ ਦੇ ਹਿੱਤ ਵਾਸਤੇ ਹੁੰਦਾ, ਤੇ ਅਸੀਂ ਇਹ ਲੋਕ ਹਿੱਤਾਂ ਦੀ ਜਿਹੜੀ ਗੱਲ ਕਰ ਰਹੇ ਹਾਂ, ਵਾਕਈ ਸਾਡੇ ਜੀਵਨ 'ਚ ਉਤਰ ਜਾਏ, ਇਹ ਗੱਲਾਂ ਨਾ ਰਹਿ ਜਾਣ ਤੇ ਇਹ ਇਸ਼ਤਿਹਾਰ ਬਣ ਕੇ ਨਾ ਰਹਿ ਜਾਣ ਚੀਜ਼ਾਂ, ਤੇ ਜੀਵਨ 'ਚ ਉਤਾਰਨ ਲਈ ਤੁਹਾਨੂੰ ਆਪ ਕੰਮ ਕਰਨੇ ਪੈਣੇ। ਜਿੱਥੇ ਤੁਸੀਂ ਰਹਿ ਰਹੇ ਹੋ, ਜਿੱਥੇ ਰਹੀਏ ਭਲਾ ਕਹੀਏ, ਗੁਰਬਾਣੀ ਦਾ ਇਹ ਫੈਸਲਾ ਹੈ ਕਿ ਜਿੱਥੇ ਤੁਸੀਂ ਰਹਿ ਰਹੇ ਹੋ ਉਹਨਾਂ ਵਾਂਗੂ ਰਹੋ, ਉਹਨਾਂ ਦੇ ਨਾਲ ਰਲ ਮਿਲ ਕੇ ਉਸ ਜਗ੍ਹਾ ਦੀ ਬਿਹਤਰੀ ਲਈ ਕੰਮ ਕਰੋ। ਤੇ ਇਸ ਪੋਸਟਰ ਨੂੰ ਰਿਲੀਜ਼ ਕਰਨ ਦਾ ਮਕਸਦ ਵੀ ਇਹੀ ਹੈ ਕਿ ਅਸੀਂ ਲੋਕ ਤੱਥਾਂ ਨੂੰ, ਲੋਕਾਂ ਦੀਆਂ ਜਿਹੜੀਆਂ ਜੀਵਨ ਹੈ ਉਹਨਾਂ ਦੇ ਵਿੱਚੋਂ ਬੁਰਾਈਆਂ ਕੱਢ ਕੇ ਉਹਨਾਂ 'ਚ ਅੱਛਾਈਆਂ ਪਾਈਏ। ਤੇ ਇਸੇ ਤਰ੍ਹਾਂ ਹੀ ਜੋ ਸਾਨੂੰ ਕੁਦਰਤ ਸੁਨੇਹਾ ਦਿੰਦੀ ਹੈ, ਰੋਜ਼ ਹਮੇਸ਼ਾ ਸਾਨੂੰ ਫ੍ਰੀ ਵਿੱਚ ਹਵਾ ਦਿੰਦੀ ਹੈ, ਧੁੱਪ ਦਿੰਦੀ ਹੈ, ਚਾਨਣ ਦਿੰਦੀ ਹੈ, ਇਸ ਤਰ੍ਹਾਂ ਹੀ ਸਾਡੇ ਜਿਹੜੇ ਅੱਖਰ ਲਿਖੇ ਹੋਏ ਹੈ ਜਾਂ ਲਿਖੇ ਗਏ ਅੱਖਰ, ਉਹ ਹਮੇਸ਼ਾ ਚਾਨਣ ਬਣਦੇ ਰਹਿਣ। ਤੇ ਮੈਂ ਇੰਨਾ ਕਹਿੰਦਾ ਹੋਇਆ ਇਸ ਗੀਤ ਦੇ ਰਿਲੀਜ਼ ਹੋਣ ਤੇ ਖੁਰਮੀ ਸਾਹਿਬ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਤੇ ਸਾਰੇ ਸਾਹਿਤ ਜਗਤ ਨੂੰ ਇਸ ਗੱਲ ਦੀ ਵਧਾਈ ਦਿੰਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਕੌਰ ਪੱਡਾ। ਅਸੀਂ ਅੱਜ ਫਾਦਰਸ ਡੇ ਹੈ। ਪਹਿਲਾਂ ਤਾਂ ਮੈਂ ਸਭ ਨੂੰ ਫਾਦਰਸ ਡੇ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਦਿੰਦੀ ਹਾਂ ਕਿ ਅੱਜ ਫਾਦਰਸ ਡੇ ਤੇ ਇੱਕ ਬੇਟੇ ਨੇ ਉਸ ਨੂੰ ਕੀ ਤੋਹਫਾ ਦਿੱਤਾ ਹੈ। ਗੁਰਬਚਨ ਸਿੰਘ ਹਿੰਮਤਪੁਰੀਆ ਦਾ ਲਿਖਿਆ ਗੀਤ ਸੱਪ ਤੇ ਮੋਰ, ਅੱਜ ਉਹਨਾਂ ਦਾ ਬੇਟਾ ਉਹਨਾਂ ਦਾ ਪੋਸਟਰ ਰਿਲੀਜ਼ ਕਰਨ ਜਾ ਰਿਹਾ ਹੈ। ਮੇਰੇ ਹਿਸਾਬ ਨਾਲ ਕਿਸੇ ਵੀ ਫਾਦਰ ਨੂੰ ਇਸ ਤੋਂ ਵੱਡਾ ਤੋਹਫਾ ਕੋਈ ਨਹੀਂ ਹੋ ਸਕਦਾ, ਜਦੋਂ ਕਿ ਉਹਨਾਂ ਨੂੰ ਇਸ ਦੁਨੀਆ ਤੋਂ ਗਿਆ 18 ਸਾਲ ਹੋ ਗਏ ਹਨ। ਉਹਨਾਂ ਦੀ ਯਾਦ ਨੂੰ ਮਨਾਉਂਦਿਆਂ ਅੱਜ ਫਾਦਰਸ ਡੇ ਤੇ ਐਡਾ ਵੱਡਾ ਤੋਹਫਾ ਦੇਣਾ, ਇਹ ਬਹੁਤ ਵੱਡੀ ਗੱਲ ਹੈ। ਇਸ ਤਰ੍ਹਾਂ ਉਹਨਾਂ ਦੀਆਂ ਯਾਦਾਂ ਨੂੰ ਕਾਇਮ ਰੱਖਣਾ ਸਾਡਾ ਫਰਜ਼ ਵੀ ਬਣਦਾ ਹੈ ਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਇਸ ਤਰ੍ਹਾਂ ਜਿਨ੍ਹਾਂ ਨੇ ਜੋ ਵੀ ਲਿਖਿਆ ਹੈ, ਉਹਨਾਂ ਦੀ ਲਿਖਤ ਨੂੰ ਕਾਇਮ ਰੱਖੀਏ, ਉਹਨਾਂ ਨੂੰ ਇਸ ਹਿਸਾਬ ਦੇ ਨਾਲ ਯਾਦ ਕਰੀਏ ਕਿ ਸਾਰੀ ਦੁਨੀਆ ਤੁਹਾਨੂੰ ਸ਼ਾਬਾਸ਼ ਦੇਵੇ। ਮੇਰਾ ਖਿਆਲ ਹੈ ਉਹ ਜਿੱਥੇ ਵੀ ਅੱਜ ਹਨ, ਉਹ ਮਾਣ ਮਹਿਸੂਸ ਕਰਨਗੇ ਕਿ ਜਿਹੋ ਜਿਹਾ ਮੇਰਾ ਬੇਟਾ ਹੈ, ਇਸ ਤਰ੍ਹਾਂ ਦੇ ਬੇਟੇ ਘਰ ਘਰ ਹੋਣੇ ਚਾਹੀਦੇ ਹਨ। ਸੋ ਮੈਂ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ ਤੇ ਨਾਲ ਮਿੱਤਰਾਂ ਦੋਸਤਾਂ ਨੂੰ, ਸਾਰਿਆਂ ਨੂੰ ਇਹ ਪੋਸਟਰ ਸੱਪ ਅਤੇ ਮੋਰ ਪੋਸਟਰ ਰਿਲੀਜ਼ ਹੋਣ ਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਰਾਜ ਸਿੰਘ ਸਰਾਂ, ਪਿੰਗਲਵਾੜਾ ਚੈਰੀਟੇਬਲ ਸੁਸਾਇਟੀ UK ਦੇ ਪ੍ਰਧਾਨ ਵਜੋਂ ਮੈਂ Punj Darya, ਜੋ ਕਿ ਇੱਕ ਆਨਲਾਈਨ ਅਖਬਾਰ ਹੈ ਤੇ ਮੀਡੀਆ ਦਾ ਯੁੱਗ ਹੈ, ਜੋ ਮੈਂ ਕਹਾਂਗਾ ਕਿ ਮੀਡੀਆ ਹਮੇਸ਼ਾ ਜਿੰਦਾਬਾਦ ਰਹਿਣਾ ਚਾਹੀਦਾ ਹੈ। ਤੇ ਸਾਡਾ ਵੀਰ ਸਕਾਟਲੈਂਡ ਦੀ ਧਰਤੀ ਤੋਂ ਇਹ ਜੋ ਨਿਊਜ਼ਪੇਪਰ ਕੱਢ ਰਿਹਾ ਹੈ, ਸੰਸਾਰ ਨੂੰ ਮੈਂ ਕਹਾਂਗਾ ਕਿ ਜਿੱਦਾਂ ਦੇ ਮੁੱਦੇ ਇਹ ਲੈ ਕੇ ਆਉਂਦੇ ਆ, ਇੱਦਾਂ ਦੀ ਜ਼ਰੂਰਤ ਹੈ। ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਆਪਾਂ ਦੇਖੀਏ ਕਿ ਸੰਸਾਰ ਦੀ ਸਮੱਸਿਆ ਕੀ ਹੈ। ਸਮੱਸਿਆ ਫੇਰ ਹੀ ਪਤਾ ਲੱਗੂਗਾ, ਉਹਦੇ ਸੋਲਿਊਸ਼ਨਾਂ ਦਾ ਫੇਰ ਪਤਾ ਲੱਗੂਗਾ, ਜਦੋਂ ਇੱਦਾਂ ਦੇ ਜਿਹੜੇ ਮੀਡੀਆ ਉਹਨਾਂ ਦੀ ਆਪਾਂ ਸਪੋਰਟ ਕਰੀਏ ਤੇ ਹਮੇਸ਼ਾ ਉਹਨਾਂ ਦੀ ਜੋ ਨਾ ਉਹਦਾ ਚੀਜ਼ਾਂ, ਮਤਲਬ ਜੋ ਵਿਸ਼ੇ ਲੈ ਕੇ ਆਉਂਦੇ ਆ ਤੇ ਉਹਨਾਂ ਤੇ ਅਮਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਹੈ ਮਹਿੰਦਰ ਕੌਰ ਮਿੱਢਾ, ਮੈਂ past mayor London of Borough। ਅੱਜ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਜਿਹੜੇ ਅਸੀਂ ਇਕੱਠੇ ਹੋਏ ਹਾਂ। ਅੱਜ 18 ਸਾਲ ਬਾਅਦ ਗੁਰਬਚਨ ਸਿੰਘ ਹੁਣਾਂ ਦਾ ਗਾਣਾ ਲਿਖਿਆ ਰਿਲੀਜ਼ ਕਰਨ ਲੱਗੇ ਆ ਔਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਨੀ ਆ, ਖਾਸ ਕਰਕੇ ਉਹਨਾਂ ਦੇ ਬੇਟੇ ਨੂੰ ਵਧਾਈ ਦਿੰਨੀ ਆ ਔਰ ਜਿਹੜੀ ਉਹਨਾਂ ਟੀਮ ਨੇ ਸਾਰਿਆਂ ਨੇ ਰਲ ਕੇ ਕੰਮ ਕੀਤਾ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਸ ਆਪਾਂ ਗਾਣੇ ਨੂੰ ਬਹੁਤ ਵੱਧ ਤੋਂ ਵੱਧ ਅਸੀਂ ਪ੍ਰਮੋਟ ਕਰੀਏ। ਜਿਹੜਾ ਵੀ ਕੋਈ ਮਿਲੇ, ਗਾਂਹ ਦੀ ਗਾਂਹ ਦੂਜਿਆਂ ਨੂੰ ਪ੍ਰਮੋਟ ਦੱਸੋ ਕਿ ਗਾਣਾ ਰਿਲੀਜ਼ ਹੋਇਆ ਆ। ਬਹੁਤ ਬਹੁਤ ਮੇਰੇ ਵੱਲੋਂ ਵਧਾਈਆਂ ਔਰ ਮੇਰੇ ਪਰਿਵਾਰ ਵੱਲੋਂ ਬਹੁਤ ਵਧਾਈਆਂ।
ਮੈਂ Gurinder Sharma, former Member of Parliament, Ealing Southall.
ਅੱਜ ਅਸੀਂ ਸਰਦਾਰ ਗੁਰਬਚਨ ਸਿੰਘ ਜੀ ਖੁਰਮੀ ਦਾ ਲਿਖਿਆ ਹੋਇਆ ਸੱਪ ਅਤੇ ਮੋਰ ਗੀਤ ਦਾ ਉਦਘਾਟਨ ਕਰਨ ਜਾ ਰਹੇ ਹਾਂ ਤੇ ਅੱਜ ਉਸ ਪੋਸਟਰ ਨੂੰ ਰਿਲੀਜ਼ ਕੀਤਾ ਜਾ ਰਿਹਾ। ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਇਸ ਗੀਤ ਦੇ ਤੱਥਾਂ ਨੂੰ ਸਾਹਮਣੇ ਰੱਖਦਾ ਹੋਇਆ, ਜੋ ਕਿ ਬਿਆਨ ਕਰਦੇ ਨੇ ਸੱਚਾਈ ਨੂੰ ਤੇ ਦੁਨਿਆਵੀ ਸੱਚ ਨੂੰ, ਮੈਂ ਉਹਦੇ ਲਈ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਆਉਣ ਵਾਲੇ ਵਕਤ ਦੇ ਵਿੱਚ ਇਸ ਗੀਤ ਨੂੰ ਕਾਮਯਾਬੀ ਮਿਲੇ ਤੇ ਹੋਰ ਗੀਤ ਵੀ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਰਿਲੀਜ਼ ਕਰਦੇ ਰਹੀਏ। ਮੇਰੇ ਵੱਲੋਂ ਬਹੁਤ ਬਹੁਤ ਦੁਆਵਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਪੰਜਾਬੀ ਗਾਇਕ ਨਵਿੰਦਰ ਤੇ ਬਹੁਤ ਭਾਗਾਂ ਵਾਲਾ ਦਿਨ ਅੱਜ ਗੁਰਬਚਨ ਸਿੰਘ ਖੁਰਮੀ ਅੰਕਲ ਵੱਲੋਂ ਲਿਖਿਆ ਸੱਪ ਅਤੇ ਮੋਰ ਗਾਇਕ ਪਰਵਿੰਦਰ ਮੂਧਲ ਦੀ ਆਵਾਜ਼ ਦੇ ਵਿੱਚ ਉਹਦਾ ਪੋਸਟਰ ਲਾਂਚ ਕੀਤਾ ਸੀ ਸਾਊਥ ਹਾਲ। ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਰੱਬ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ। ਸਤਿ ਸ਼੍ਰੀ ਅਕਾਲ।